ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਵੀਰੇ ਜਰੂਰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਕਮੈਂਟ ਕਰੋ, ਸ਼ੇਅਰ ਕਰੋ। ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸਾਹੀਵਾਲ ਤੇ ਥੋੜਾ ਜਿਹਾ HF ਨਾਲ ਕ੍ਰਾਸ ਨਗੀਨਾ ਦਿਖਾਉਣਾ ਚੰਗਾ, ਤੇ ਬਾਈ ਜੀ ਨਾਲ ਕਰਾਵਾਂਗੇ ਗੱਲਬਾਤ। ਪਿੰਡ ਅਲਕੜੇ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ, ਨੇੜੇ ਭਦੌੜ। ਆ ਜਾ ਵੀਰੇ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਹੋ ਵੀਰੇ?
ਹਾਂਜੀ ਬਾਈ ਜੀ।
ਨੰਬਰ ਬੋਲੋ ਜੀ।
6284110148।
ਠੀਕ ਹੈ ਜੀ, ਤੇ ਪਿੰਡ ਅਲਕੜੇ।
ਪਿੰਡ ਅਲਕੜੇ ਆ।
ਜਿਹੜੀ ਤੇਰੀ ਆਪਾਂ ਪਰਸੋਂ ਵੀਰੇ ਪਾਈ ਸੀਗੀ ਬੂਰੀ ਦੀ ਵੀਡੀਓ, ਹੋ ਗਈ ਸੇਲ?
ਪੂਰੀ ਵਧੀਆ ਬਾਈ, ਉਹਦੀ ਸੇਲ ਹੋ ਗਈ ਸੀਗੀ।
ਆਇਆ ਕੋਈ ਫੋਨ ਫਾਨ?
ਮੈਂ ਕਿਹਾ ਫੋਨ ਬਾਈ ਬਹੁਤ ਆਇਆ।
ਠੀਕ ਆ, ਉਹਦੀ ਹੋ ਗਈ ਸੇਲ। ਤੇ ਅੱਜ ਆਪਾਂ ਲਿਆਏ ਆ HF ਦਾ ਸਾਹੀਵਾਲ ਤੇ HF ਨਾਲ ਥੋੜਾ ਕ੍ਰਾਸ।
ਹਾਂ।
ਚੰਗੀ ਪਹਿਲਣੀ ਆ ਵੈੜ ਇਹ?
ਪਹਿਲਣ ਆ ਬਾਈ, ਦੋਂਦੀ ਆ ਜੇ ਮੂੰਹੋਂ ਇਹ।
ਠੀਕ ਆ, ਦੋਂਦੀ ਆ।
ਤੇ ਸੀਲ ਗਰੀਬ ਬਥੇਰੀ ਹੈਗੀ।
ਹਾਂਜੀ, ਸਮਝ ਆ ਦੇਖੋ ਜੀ, ਕਰੋ ਚੈੱਕ।
ਲੈ। ਜਿਵੇਂ ਗੱਭਣ ਹੈ, ਇਹੋ ਜਿਹੀ ਨਹੀਂ ਕੋਈ ਗੱਲ ਇਹਨੂੰ ਹੈਗੀ।
ਤੇ ਆ ਥਣ ਕਰ ਲਓ ਚੈੱਕ, ਚਾਰੇ ਨਿਕਲਵੇਂ ਪੂਰੇ ਗੈਪ ਤੇ, ਲੇਵਾ ਮੂਹਰ ਵੀ ਹਵਾਨਾ ਫੁੱਟ ਵਾਂਗੂ ਪਿਆ ਤੇ ਪਿੱਛੋਂ ਵੀ ਚੰਗਾ। ਤੇ ਦਿਨ ਕਿੰਨੇ ਕੱਢ ਜੂਗੀ ਹਜੇ?
ਹਫਤਾ ਲੈ ਜੂ ਬਾਈ ਹਜੇ।
ਹਫਤਾ ਲੈ ਜੂ ਪੂਰਾ। ਠੀਕ ਆ, ਕੱਢੀ ਇਹਨੂੰ ਬਾਹਰ ਨੂੰ ਤੋਰ ਕੇ ਦਿਖਾ ਦਈਏ।
ਸਾਹੀਵਾਲ ਦੀ ਬਾਹਲੀ ਮੰਗ ਕਰਦੇ ਸੀ।
ਹਾਂਜੀ, ਬਹੁਤ ਵਧੀਆ। ਤੇ ਦੁੱਧ ਕਿੰਨਾ ਕੱਢ ਦੂ ਵੀਰੇ ਦੀਪੂ ਇਹ?
ਦੁੱਧ ਬਾਈ 20 ਪਲੱਸ ਚੱਲੂਗੀ। ਆਪਾਂ
ਬਸ ਜਮਾ ਜਮਾ ਜਾਇਜ਼ ਗੱਲ ਕੀਤੀ ਹੈ।
20 ਪਲੱਸ ਤਾਂ ਆਰਾਮ ਨਾਲ।
ਲੈ ਕੇ ਚੱਲ ਮਾੜੀ ਜੀ ਇੱਧਰ, ਇੱਧਰ ਨੂੰ ਲੈ ਚੱਲ। ਆਹ ਦੇਖੋ ਜੀ, ਬਾਕੀ ਤਾਂ ਸੀਲ ਠੰਡੀ ਘੱਟ ਮਿਲਦੀ ਹੈ ਵੀਰੇ ਇਹੋ ਜਿਹੀ ਵੈੜ। ਕਰ ਲਿਓ ਬਾਈ ਨਾਲ ਸੰਪਰਕ, ਪੂਰੀ ਚੰਗੀ ਹੈਗੀ। ਮਾਰੀ ਹੱਥ ਉੱਤੇ ਇੱਥੇ ਖੜਾ ਕੇ ਵੀ ਕਰਾ ਦਈਏ ਚੈੱਕ।
ਚਾਹੇ ਜਿਵੇਂ ਮਰਜ਼ੀ ਥੱਲੇ ਬੈਠਾ ਰਹੇ ਬਾਈ।
ਆਹ ਦੇਖੋ ਜੀ। ਠੀਕ ਆ ਵੀਰੇ।
ਹਾਂ।
ਤੇ ਡਿਮਾਂਡ ਵੀਰੇ ਇਹਦੀ?
ਫੋਨ ਤੇ ਹੀ ਕਰਾਂਗੇ ਬਾਈ।
ਜਾਇਜ਼ ਹੋਊ ਜਮਾ?
ਜਮਾ। ਸਾਹੀਵਾਲ ਦਾ ਪੂਰੇ ਚ ਉਹ ਆ ਗਏ ਬਾਈ।
ਠੀਕ ਆ, ਨਗੀਨੇ ਆ ਤੇ ਰੰਗ ਵੀ ਭਾਉਂਦੀ ਪੱਗ ਬੰਨ ਲਾ, ਇੰਨਾ ਚਮਕਦਾ।
ਹਾਂ।
ਬਹੁਤ ਸੋਹਣੀ ਆ।
ਪੂਰੀ ਸਾਂਭੀ ਵੀ ਵੈੜ ਆ ਬਾਈ।
ਮਾੜੀ ਇਧਰੋਂ ਫੇਰ ਕਢਾ ਦੇ ਗੇੜਾ, ਚੱਜ ਨਾਲ ਦਿਖਾ ਦਈਏ। ਹਾਂ ਬਾਈ, ਤੇ ਤੰਗ ਆ ਥੋੜਾ ਜਿਹਾ, ਇਹਦਾ ਕਰਕੇ ਨਾ ਲੰਮੀ ਨਹੀਂ ਤੋਰੀ ਜਾਂਦੀ। ਲੱਤ ਲੁੱਤ ਮਾਰਨਾ ਤਾਂ ਸੂ ਕੇ ਕੋਈ ਇਹਦੇ ਚੱਕਰ ਨਹੀਂ ਹਨਾ?
ਯਾਰ ਬਾਈ, ਚਾਹੇ ਐਂ ਹੀ ਬਹਿ ਜਾ ਲੈ ਥੱਲੇ ਲੈ।
ਠੀਕ ਆ ਵੀਰ, ਲੈ।
ਲੈ, ਜਿਵੇਂ ਮਰਜ਼ੀ ਹੱਥ ਪੈਰ ਲਾਈ ਚੱਲ, ਜਿਵੇਂ ਪਲੂਣ ਆ, ਇਹੋ ਜਿਹੀ ਨਹੀਂ ਕੋਈ ਗੱਲ ਹੈਗੀ।
ਥਣ ਮੈਂ ਤੁਹਾਨੂੰ
ਦਿਨ ਵੀ ਹਜੇ ਹਫਤਾ ਲੈ ਜੂ ਬਾਈ।
ਇਧਰਲੀ ਸਾਈਡੋਂ ਵੀ ਦੇਖੋ, ਮੂਹਰੇ ਵੀ ਹਵਾਨਾ ਫੁੱਟ ਵਾਂਗੂ ਪਿਆ ਤੇ ਫੇਸ ਕੁਆਲਿਟੀ ਵੀ ਚੰਗੀ ਆ। ਸੀਲ ਬਹੁਤ ਜ਼ਿਆਦਾ ਆ, ਕੱਦ ਕਾਠ ਬਹੁਤ ਵਧੀਆ ਹੈਗਾ।
ਦੋਂਦੀ ਜੇ ਮੂੰਹ ਵੀ। ਹਾਂ।
ਪੂਰੀ ਚੰਗੀ ਆ ਵੀਰੇ। ਆਹ ਦੇਖੋ ਜੀ, ਲੈ ਜਾ ਕਰੋ ਚੈੱਕ। ਪੂਰੀ ਇੱਕ ਨੰਬਰ ਵੈੜ ਹੈਗੀ। ਕਰ ਲਿਓ ਬਾਈ ਨਾਲ ਸੰਪਰਕ, ਪਿੰਡ ਅਲਕੜੇ, ਜ਼ਿਲ੍ਹਾ ਬਰਨਾਲਾ, ਤੇ ਮਿਲਕ ਰਹੂਗਾ 20 ਪਲੱਸ। ਮੁੱਲ ਫੋਨ ਤੇ।
ਹਾਈਟ ਹੂਟ ਬਹੁਤ ਆ ਬਾਈ।
ਹਾਂ, ਹਾਈਟ ਹੂਟ ਬਹੁਤ ਆ। ਬਾਕੀ ਤਾਂ ਸੀਲ ਠੰਡੀ ਪੂਰੀ ਆ, ਗਰਮੀ ਤਾਂ ਨੇੜੇ ਵੀ ਨਹੀਂ ਆਉਣੀ ਇਹਦੇ।
ਹਾਂ।
ਨੰਬਰ ਬੋਲੀ ਵੀਰੇ।
6284110148।
ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ ਜੀ।